ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੱਗੇ। ਅੱਜ ਗੱਲ ਕਰਾਂਗੇ ਜੀ ਆਪਾਂ ਸਰੋਂ ਦੇ ਤੇ ਕਣਕ ਦੇ ਰੇਟਾਂ ਦੀ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰੋਂ ਦੇ ਰੇਟਾਂ ਦੀ। ਜੋ ਅੱਜ ਸਿਰਾ ਰਿਹਾ ਜੀ, ਉਹ ਪੈਂਹਠ ਸੌ ਤੇ ਪਝੱਤਰ ਰੁਪਏ ਰਿਹਾ ਜੈਪੁਰ ਮੰਡੀ ਦੇ ਵਿੱਚ। ਫਿਰ ਆਉਂਦੀ ਹੈ ਭਰਤਪੁਰ ਮੰਡੀ ਬਾਹਠ ਸੌ ਛੱਤੀ ਰੁਪਏ, ਦਿੱਲੀ ਮੰਡੀ ਚੌਂਹਠ ਸੌ ਰੁਪਏ, ਮੁਕਤਸਰ ਮੰਡੀ ਛੇ ਹਜ਼ਾਰ ਰੁਪਏ ਜੀ, ਕੋਟਕਪੂਰਾ ਮੰਡੀ ਉਨਾਹਠ ਸੌ ਤੇ ਸੱਤਰ ਰੁਪਏ ਜੀ। ਫਿਰ ਆਉਂਦੀ ਜੀ ਖੰਨਾ ਮੰਡੀ ਬਾਹਠ ਸੌ ਰੁਪਏ ਜੀ, ਤਰਨਤਾਰਨ ਮੰਡੀ ਤਰੇਹਠ ਸੌ ਰੁਪਏ ਜੀ, ਅੰਮ੍ਰਿਤਸਰ ਮੰਡੀ ਬਾਹਠ ਸੌ ਅੱਸੀ ਰੁਪਏ ਜੀ। ਫਿਰ ਆਉਂਦੀ ਨਰੇਲਾ ਮੰਡੀ ਛੇ ਹਜ਼ਾਰ ਰੁਪਏ ਜੀ, ਹਿਸਾਰ ਮੰਡੀ ਬਾਹਠ ਸੌ ਰੁਪਏ ਜੀ। ਫਿਰ ਆਉਂਦੀ ਹੈ ਟੋਹਾਣਾ ਮੰਡੀ ਬਾਹਠ ਸੌ ਰੁਪਏ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਓਵਰਆਲ ਰੇਟਾਂ ਦੀ, ਓਵਰਆਲ ਰੇਟ ਜਿਹੜੇ ਅੱਜ ਦੇ ਰਹੇ ਆ ਜੀ, ਉਹ ਅਠਵੰਜਾ ਸੌ ਛੱਤੀ ਰੁਪਈਆਂ ਤੋਂ ਲੈ ਕੇ ਜੀ ਪੈਂਹਠ ਸੌ ਤੇ ਪਝੱਤਰ ਰੁਪਈਆਂ ਤੱਕ ਅੱਜ ਸਰੋਂ ਮੰਡੀਆਂ ਦੇ ਵਿੱਚ ਵਿਕੀ ਹੈ। ਹੁਣ ਗੱਲ ਕਰਾਂਗੇ ਆਪਾਂ ਕਣਕ ਦੇ ਰੇਟਾਂ ਦੀ। ਜਿਹੜਾ ਅੱਜ ਦਾ ਸਿਰਾ ਰਿਹਾ ਜੀ, ਉਹ ਸਤਾਈ ਸੌ ਤੇ ਪੰਤਾਲੀ ਰੁਪਈਏ ਰਿਹਾ ਜੀ। ਤੇ ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਇੱਕ ਦੋ ਢੇਰੀਆਂ ਨੂੰ ਛੱਡ ਕੇ ਓਵਰਆਲ ਮਾਰਕੀਟ ਅੱਜ ਚੌਵੀ ਸੌ ਵੀਹ ਰੁਪਈਆਂ ਤੋਂ ਲੈ ਕੇ ਜੀ ਤੇ ਸਤਾਈ ਸੌ ਰੁਪਈਆਂ ਤੱਕ ਰਹੀ ਹੈ। ਵਿੱਚ ਕੁਝ ਕੁ ਢੇਰੀਆਂ ਤਿੰਨ ਹਜ਼ਾਰ 'ਤੇ ਵੀ ਗਈਆਂ, ਜਿਵੇਂ ਨੀਮਚ ਮੰਡੀ ਦੇ ਵਿੱਚ ਹੋਈਆਂ ਜੀ, ਜੈਪੁਰ ਮੰਡੀ ਦੇ ਵਿੱਚ ਹੋਈਆਂ, ਦੋ ਤਿੰਨ ਮੰਡੀਆਂ ਹੋਰ ਆ ਪੰਜਾਬ ਦੀਆਂ ਵੀ, ਕਈ ਮੰਡੀਆਂ ਦੇ ਵਿੱਚ ਅਠਾਈ ਸੌ ਵੀਹ ਤੀਹ ਰੁਪਈਆਂ ਦਾ ਰੇਟ ਅੱਜ ਵੇਖਣ ਨੂੰ ਮਿਲਿਆ। ਪਰ ਜੇ ਓਵਰਆਲ ਆਪਾਂ ਰੇਟ ਦੀ ਗੱਲ ਕਰੀਏ, ਓਵਰਆਲ ਰੇਟ ਸਤਾਈ ਸੌ ਰੁਪਈਏ ਚੱਲੀ ਜਾਂਦਾ। ਹੁਣ ਉਸ ਤੋਂ ਬਾਅਦ ਹੁੰਦੀ ਹੈ ਜੀ ਖੜਵਾ ਮੰਡੀ ਸਾਢੇ ਪੱਚੀ ਸੌ, ਜੰਗੀਰਾਬਾਦ ਪੱਚੀ ਸੌ ਪੈਂਤੀ, ਬਿਜੋਈ ਮੰਡੀ ਪੱਚੀ ਸੌ ਚਾਲੀ, ਉਜੈਨ ਮੰਡੀ ਸਾਢੇ ਪੱਚੀ ਸੌ, ਕੋਟਕਪੂਰਾ ਮੰਡੀ ਛੱਬੀ ਸੌ ਤੇ ਦਸ ਰੁਪਈਏ ਜੀ, ਲੁਧਿਆਣਾ ਮੰਡੀ ਛੱਬੀ ਸੌ ਤੇ ਦਸ ਰੁਪਈਏ। ਫਿਰ ਆਉਂਦੀ ਜੀ ਕੋਟਕਪੂਰਾ ਮੰਡੀ ਪੱਚੀ ਸੌ ਪੱਚੀ ਰੁਪਈਏ, ਇਹ ਸੁਬਾਹ ਦਾ ਰੇਟ ਸੀਗਾ ਜੀ। ਉਸ ਤੋਂ ਬਾਅਦ ਜੀ ਹੱਪੜ ਮੰਡੀ ਸਾਢੇ ਛੱਬੀ ਸੌ ਰੁਪਈਏ। ਫਿਰ ਆਉਂਦੀ ਹੈ ਜੀ ਗਜਰੌਲ ਮਿੱਲ ਛੱਬੀ ਸੌ ਤੇ ਪੱਚੀ ਰੁਪਈਏ। ਇਹ ਤਾਂ ਸੀਗੇ ਜੀ ਅੱਜ ਦੇ ਕਣਕ ਸਰੋਂ ਦੇ ਰੇਟ।